ਜਲਦੀ ਤੋਂ ਜਲਦੀ ਚਾਹੀਦਾ ਹੈ। ਮੰਮੀ ਆਂਦੀ
ਪੈਸੇ ਵੀ ਸਾਡੇ ਕੋਲ ਵੱਧ ਲੈ ਗਿਆ।
ਵੀਰਾ ਏ ਰਾਜੇ ਵਾਲੇ ਦਾ, ਜਿਹਨੇ ਸਾਡੇ ਭਤੀਜੇ ਨੂੰ ਪਲਾਛ 'ਚ ਸਟਵਾਇਆ ਹੋਇਆ ਹੈ। ਸਾਡੀ ਗੱਲ ਨਹੀਂ ਕਰਵਾਉਂਦਾ। ਅੱਜ 25 ਦਿਨ ਹੋ ਗਏ ਨੇ, ਗੱਲ ਨਹੀਂ ਕਰਵਾਈ ਉਹਨੇ।
ਚੱਕ ਤੂੰ ਐ।
ਆ ਦੇਖੋ ਪਲਾਛ 'ਚ ਪਿਆ, ਦੇਖੋ ਜੀ ਪਹਿਲਾਂ ਕਿੱਦਾਂ ਜੀ।
ਮੇਰਾ ਨਾਮ ਸੰਦੀਪ ਸਿੰਘ ਆ ਜੀ।
ਸੰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਪਿੰਡ ਮਾਲੇ ਵਾਲਾ ਜੀ।
ਅੱਛਾ, ਕੀ ਗੱਲਬਾਤ ਹੋਈ? ਜਿਹੜਾ ਨੌਜਵਾਨ ਕੀ ਕਰਨ ਗਿਆ ਸੀ ਤੇ ਕਿਵੇਂ ਗਿਆ ਸੀ?
ਹਾਂਜੀ, ਅਸੀਂ ਭੇਜਿਆ ਸੀ ਮੁੰਡਾ, ਕੰਮ ਵਾਸਤੇ ਭੇਜਿਆ ਸੀ, ਅਮਰੀਕਾ ਭੇਜਿਆ ਸੀ ਜੀ। ਸਾਡੀ ਏਜੰਟ ਨਾਲ ਜੰਗੀਰ ਸਿੰਘ ਏਜੰਟ ਆ ਜੀ, ਪਿੰਡ ਉਹਦਾ ਪਿਪਲੀ ਆ। ਸਾਨੂੰ ਕਹਿੰਦਾ ਸੀ ਵੀ 35 ਲੱਖ ਲਾਉਂਗਾ, ਮੁੰਡਾ ਤੁਹਾਡਾ ਅਮਰੀਕਾ ਮੈਂ 20 ਦਿਨ ਚ ਪਹੁੰਚਾ ਦੂੰਗਾ ਫਲੈਟ ਟੂ ਫਲੈਟ। ਕਹਿੰਦਾ ਜੇ ਮੈਂ ਡੋਂਕੀ ਲਵਾਉਂਗਾ ਫਿਰ ਮੈਂ 29 ਲੱਖ ਰੁਪਈਆ ਲਾਉਂਗਾ ਜੀ। ਸਾਡੀ ਗੱਲ ਹੋਈ ਸੀ ਫਲੈਟ ਟੂ ਫਲੈਟ। ਇਹਨੇ ਪਿਛਲੇ ਸਾਲ 2024 ਦੀ ਗੱਲ ਆ ਜੀ, ਇਹਨੂੰ ਅਸੀਂ ਭੇਜਿਆ ਨਾ, 5 ਲੱਖ ਰੁਪਏ ਮੁੰਡਾ ਉਹਦੇ ਹੱਥੀਂ ਦੇ ਕੇ ਗਿਆ ਜਿਹੜਾ ਮੁੰਡਾ ਗਿਆ। ਇਹਨੇ ਭੇਜਿਆ, 10 ਮਹੀਨੇ ਇਹਨੇ ਕੋਲੰਬੀਆ ਬਿਠਾ ਕੇ ਰੱਖਿਆ ਜੀ। 10 ਮਹੀਨੇ ਤੋਂ ਬਾਅਦ ਇਹਨੇ ਉਸ ਤੋਂ ਬਾਅਦ ਚ ਮੁੰਡੇ ਨੂੰ ਤੋਰਿਆ, ਮੈਕਸੀਕੋ ਭੇਜਿਆ ਹਨਾ। ਮੈਕਸੀਕੋ ਜਾ ਕੇ ਡੌਂਕਰ ਇਹਨੂੰ ਤੰਗ ਕਰਨ ਲੱਗ ਗਏ ਜੀ। ਡੌਂਕਰ ਕੁੱਟਮਾਰ ਕਰਦੇ ਸੀ, ਰੋਟੀ ਨਹੀਂ ਦਿੰਦੇ ਸੀ, ਫੋਨ ਖੋਹ ਲਏ ਉਹਨਾਂ ਨੇ। ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ, ਤੁਹਾਡਾ ਏਜੰਟ ਆ ਜਿਹੜਾ ਸਾਨੂੰ ਪੈਸੇ ਨਹੀਂ ਦੇ ਰਿਹਾ, ਜੇ ਉਹ ਪੈਸੇ ਦਊਗਾ ਤੇ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇਵਾਂਗੇ, ਨਹੀਂ ਤਾਂ ਨਹੀਂ ਦੇਣਾ ਜੀ। ਫਿਰ ਇਹਨਾਂ ਨੇ ਲੱਖ ਲੱਖ ਰੁਪਈਆ ਹੋਰ ਪਾਇਆ ਜੀ, ਹੋਰ ਮੁੰਡੇ ਸੀਗੇ ਤਿੰਨ ਚਾਰ ਨਾਲ, ਉਹਨਾਂ ਦੇ ਪਰਿਵਾਰ ਨੇ ਵੀ ਤੇ ਇਹਨਾਂ ਨੇ ਵੀ। ਇਹਨਾਂ ਲੱਖ ਲੱਖ ਰੁਪਈਆ ਪਾਇਆ। 24 ਤਰੀਕ ਨੂੰ, ਪਿਛਲੇ ਮਹੀਨੇ ਦੀ 24 ਨੂੰ ਉਹਦੀ ਗੱਲਬਾਤ ਹੋਈ ਮੁੰਡੇ ਦੀ। ਉਹਨੇ ਘਰੇ ਦੱਸਿਆ ਵੀ ਮੈਨੂੰ ਅੱਜ ਸਵੇਰੇ ਹੋਟਲ ਇਹਨਾਂ ਚੇਂਜ ਕਰਾਉਣਾ ਮੇਰਾ, ਦੂਜੇ ਮੁੰਡਿਆਂ ਦਾ ਅੱਜ ਕਰਾਤਾ, ਮੇਰਾ ਸਵੇਰੇ ਕਰਾਉਣਾ ਜੀ। ਸੁਬਾਹ ਮੁੰਡਾ ਜਦੋਂ ਉਹਨਾਂ ਕੋਲ ਇਹਨਾਂ ਲੋਕੇਸ਼ਨ ਦਿੱਤੀ ਵੀ ਉੱਥੇ ਪਹੁੰਚ ਜਾ ਉਹਨਾਂ ਦੇ ਕੋਲ ਦੂਜੇ ਮੁੰਡਿਆਂ ਦੇ, ਇਹ ਜਾਣ ਲੱਗਿਆ, ਉੱਥੋਂ ਹੀ ਕਿਸੇ ਨੇ ਚੁੱਕ ਲਿਆ। ਸਾਡੇ ਕੋਲ ਮੁੰਡੇ ਦੀ ਫੋਟੋਆਂ ਆਈਆਂ ਜੀ, ਮੁੰਡੇ ਨੂੰ ਫਲੱਸ਼ 'ਚ ਸਿੱਟਿਆ ਹੋਇਆ ਜੀ, ਮੁੰਡੇ ਨਾਲ ਕੁੱਟਮਾਰ ਕਰ ਰਿਹਾ। ਉਹਨਾਂ ਨੇ ਇਹਨਾਂ ਦਾ ਨਾਮ ਲਿਆ, ਜੰਗੀਰਾ, ਜੋਧਾ ਤੇ ਗੁਰਨਾਮ, ਇਹਨਾਂ ਦਾ ਨਾਮ ਲਿਆ। ਕਹਿੰਦਾ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ। ਮੈਸੇਜ ਉਹਨਾਂ ਦਾ ਸਪੈਨਿਸ਼ ਵਿੱਚ ਸੀ, ਅਸੀਂ ਟਰਾਂਸਲੇਟ ਕਰਕੇ ਦੇਖਿਆ, ਉਹ ਕਹਿੰਦੇ ਸਾਡੇ ਨਾਲ ਸਕੈਮ ਕੀਤਾ ਇਹਨੇ ਪੈਸਿਆਂ ਦਾ। ਸਾਡਾ ਦੋਸ਼ੀ ਇਸ ਟਾਈਮ ਜੀ ਜੰਗੀਰ ਸਿੰਘ ਹੀ ਆ, ਜਿਹਨੇ ਮੁੰਡਾ ਬਾਹਰ ਭੇਜਣ ਦੀ ਗਾਰੰਟੀ ਚੱਕੀ ਸੀ, ਜ਼ਿੰਮੇਵਾਰੀ ਚੱਕੀ ਸੀ ਵੀ ਮੈਂ ਸੇਫਲੀ ਮੁੰਡਾ ਭੇਜੂੰਗਾ। ਹੁਣ ਅਸੀਂ ਉਹਦੇ ਕੋਲ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਆ, ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ। ਪਹਿਲਾਂ ਕਹਿੰਦਾ ਮੁੰਡਾ ਤੁਸੀਂ ਗਾਇਬ ਕੀਤਾ। ਸਾਡਾ ਟੋਟਲ ਪੈਸੇ ਗਏ ਜੀ 1 ਲੱਖ ਰੁਪਏ ਵੱਧ ਗਿਆ ਹਨਾ। ਅਸੀਂ ਮੁੰਡਾ ਕਾਹਤੋਂ ਗਾਇਬ ਕਰਨਾ? ਮੁੰਡਾ ਗਾਇਬ ਹੁੰਦਾ ਸਾਡੇ ਨਾਲ ਤਾਂ ਕੰਟੈਕਟ ਹੋਣਾ ਸੀ। ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਤੋਂ ਤੁਸੀਂ ਨਿਆਂ ਲੈ ਸਕਦੇ ਹੋ ਜੇ ਮੁੰਡਾ ਅਸੀਂ ਗਾਇਬ ਕੀਤਾ ਤਾਂ, ਪਰ ਉਹ ਉਹਨਾਂ ਨੇ ਕਿਸੇ ਗੱਲ ਤੇ ਨਹੀਂ ਆਏ। ਫਿਰ ਬਾਅਦ ਚ ਅਸੀਂ ਦੁਬਾਰਾ ਫਿਰ ਪੰਚਾਇਤ ਲੈ ਕੇ ਗਏ, ਸਾਡੇ ਕੋਲ ਨਾ ਟਾਈਮ ਲਿਆ, ਕਹਿੰਦੇ ਸ਼ਨੀਵਾਰ ਤੱਕ ਜੀ ਮੁੰਡਾ ਤੁਹਾਡਾ ਲੱਭ ਦਾਂਗੇ। ਸ਼ਨੀਵਾਰ ਗਿਆ, ਫਿਰ ਕਹਿੰਦੇ ਐਤਵਾਰ, ਐਤਵਾਰ ਤੋਂ ਅੱਜ ਸੋਮਵਾਰ। ਹੁਣ ਅਸੀਂ ਹਾਰ ਕੇ ਆਏ ਆ ਪ੍ਰਸ਼ਾਸਨ ਕੋਲ ਜੀ, ਇਹਨਾਂ ਤੋਂ ਅਸੀਂ ਕਾਰਵਾਈ ਦੀ ਮੰਗ ਕਰਨ ਆਏ ਆ। ਸਾਡਾ ਮੁੰਡਾ ਸਾਨੂੰ ਚਾਹੀਦਾ ਜੀ। ਹਾਂਜੀ।
ਕਾਰਵਾਈ ਉਹਦੇ ਤੇ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਜੀ। ਮੁੰਡੇ ਨਾਲ ਬਹੁਤ ਤਸ਼ੱਦਦ ਹੋਈ, ਕੁੱਟਮਾਰ ਹੋ ਰਹੀ ਹੈ ਜੀ।
ਅਸੀਂ ਛਿੰਬੇ ਵਾਲੇ ਦੇ ਰਹਿਣ ਵਾਲੇ ਹਾਂ। ਮੇਰਾ ਭਤੀਜਾ ਹੈ। ਸਾਨੂੰ ਦੱਸਿਆ ਨਹੀਂ ਵੀ ਇਸ ਤਰ੍ਹਾਂ ਆਪਣੇ ਮੁੰਡੇ ਦੇ ਵੀ ਗੱਲਬਾਤ ਨਹੀਂ ਹੁੰਦੀ।
ਸਾਡੇ ਮੁੰਡੇ ਦਾ ਨਾਂ ਰਵੀ ਹੈ। ਏਜੰਟ ਜਗੀਰੇ ਨੇ ਭੇਜਿਆ ਸੀ। ਹੁਣ 6-7 ਵਾਰੀ ਅਸੀਂ ਜਾ ਚੁੱਕੇ ਹਾਂ, ਪਰ ਉਹਨੇ ਕੋਈ ਅਜੇ ਤੱਕ ਗੱਲ ਵੀ ਨਹੀਂ ਕਰਵਾਈ, ਅਜੇ ਤੱਕ ਕੋਈ ਵੀ ਨਹੀਂ ਉਹਨੇ ਸੁਣਾਈ, ਬਸ ਟਾਈਮ ਤੋਂ ਟਾਈਮ ਦਿੱਤੀ ਜਾਂਦਾ ਹੈ।
ਹੁਣ ਉਹ ਕਿੱਥੇ ਬੈਠਾ, ਕਿਸ ਕਿਸ ਤਰ੍ਹਾਂ ਦੀ ਸਥਿਤੀ 'ਚ ਬੈਠਾ ਹੈ?
ਇਸ ਟਾਈਮ ਪਲੱਚ ਵਿੱਚ ਹੈ। ਪਲੱਚ ਵਿੱਚ ਸਾਨੂੰ ਫੋਟੋ ਆਈ ਹੈ, ਫੋਟੋ ਅਸੀਂ ਮੋਬਾਈਲ 'ਚ।
ਫੋਟੋ ਕੌਣ ਪਾ ਰਿਹਾ? ਉਹ ਕੌਣ ਪਾ ਰਿਹਾ?
ਇਹ ਨਹੀਂ ਮੈਨੂੰ ਪਤਾ ਕੌਣ ਪਾ ਰਿਹਾ, ਉਹਦੀ ਫੋਟੋ ਅਸੀਂ ਵੇਖੀ ਹੈ, ਅਸੀਂ ਉੱਥੋਂ ਹੀ ਬਸ ਫੋਟੋ ਸਾਡੀ ਆ ਵੇਖੋ।
ਹਾਂ। ਕਿਸ ਤਰ੍ਹਾਂ ਦੇ ਹਾਲਾਤਾਂ 'ਚ ਉਹਨੂੰ ਰੱਖਿਆ ਹੈ?
ਪਲੱਚ 'ਚ ਬੜੇ ਕੁੱਟ-ਕੁੱਟ ਕੇ ਉਹਦੀ ਚਮੜੀ ਸਾਰੀ ਦੇੜੀ ਪਈ ਹੈ।
ਅੱਛਾ, ਕਿੰਨੇ ਪੈਸੇ ਲਾ ਕੇ ਭੇਜਿਆ ਸੀ?
ਹਾਂ, ਪੈਸੇ 36 ਲੱਖ ਰੁਪਈਆ ਦਿੱਤਾ ਹੋਇਆ। ਪਹਿਲਾਂ 35 ਵਿੱਚ ਗੱਲ ਹੋਈ ਸੀ, ਲੱਖ ਰੁਪਈਆ ਬਾਅਦ ਚ ਉਹਨਾਂ ਨੇ ਮੰਗਿਆ ਸੀ।
ਹਾਂ,
ਰਾਜੇ ਵਾਲੇ ਦਾ ਹੈਗਾ ਏਜੰਟ, ਸ਼ਾਹਕੋਟ ਏਰੀਆ ਹੁੰਦਾ।
ਕਿੱਥੇ ਉਹਨੇ ਭੇਜਣ ਦਾ ਤੁਹਾਨੂੰ ਕਿਹਾ ਸੀ ਕਿ ਕਿਵੇਂ ਭੇਜਣ?
ਅਮਰੀਕਾ ਗਿਆ ਸੀ, ਡੋਂਗੀ ਲਾ ਕੇ।
ਅਮਰੀਕਾ ਗਿਆ ਸੀ, ਡੌਂਕੀ ਲਗਾ ਕੇ।
ਹਾਂ ਹਾਂਜੀ, ਅਜੇ ਤੱਕ ਉਹਦਾ ਕੋਈ ਸੁਰਾਖ ਨਹੀਂ ਮਿਲ ਰਿਹਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੁਛ ਨਹੀਂ, ਬਸ ਲਾਰੇ ਤੋਂ ਲਾਰਾ ਲਾ ਲਿਆ।
ਅੱਛਾ, ਕੋਈ ਗੱਲ ਨਹੀਂ ਕਰਾ ਰਿਹਾ ਕਿਸੇ ਤਰ੍ਹਾਂ ਫੋਨ ਤੇ ਗੱਲ ਨਹੀਂ ਹੋ ਰਹੀ?
ਜਦੋਂ ਹੀ ਜਾਈਦਾ ਬਸ ਟਾਈਮ ਦਿੱਤੇ ਜਾਂਦਾ, ਕੱਲ ਆਓ ਜੇ, ਪਰਸੋਂ ਆਏ ਜੇ।
ਹਾਂ
ਅਸੀਂ ਬੜੇ ਜਾ ਜਾ ਕੇ ਬਸ ਹੁਣ ਤੁਹਾਡੇ ਕੋਲ ਇੱਥੇ ਬਸ ਆਏ ਆ।
ਹਾਂ, ਹੁਣ ਤੁਹਾਡੀ ਕੀ ਮੰਗ ਹੈ? ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਮੰਗ ਇਹ ਹੈਗੀ ਹੈ, ਮੇਰਾ ਭਤੀਜਾ ਸਾਨੂੰ ਵਾਪਸ ਕੀਤਾ ਜਾਵੇ। ਉਹਦੀ ਮਾਂ ਦਾ ਬੁਰਾ ਹਾਲ ਹੈ ਰੋ ਰੋ ਕੇ।
ਇਕੱਲਾ ਹੀ ਮੁੰਡਾ ਕਿ ਹੋਰ ਵੀ ਹੈਗਾ?
ਮੁੰਡਾ ਹੈਗਾ ਵੱਡਾ, ਉਹ ਛੋਟਾ ਹੈ ਮੁੰਡਾ, 25 ਸਾਲ ਦਾ ਮੁੰਡਾ ਹੈ ਉਹ, ਵਿਆਹੁਣ ਵਾਲਾ ਸੀ।
ਛੋਟਾ ਵਿਆਹੁਣ ਵਾਲਾ। ਨਾਮ ਕੀ ਸੀ?
ਰਵੀ ਸਿੰਘ। ਹਾਂਜੀ
ਹੁਣ ਮੰਗ ਹੈ ਤੁਹਾਡੀ, ਆਉਣਾ ਚਾਹੀਦਾ ਵਾ।
ਹਾਂਜੀ, ਵਾਪਸ ਆਉਣਾ ਚਾਹੀਦਾ। ਜੇ ਅੱਗੇ ਭੇਜ ਸਕਦਾ ਤੇ ਭੇਜ ਦੇਵੇ, ਤੇ ਜਾਂ ਵਾਪਸ ਸਾਨੂੰ ਬਸ ਮੁੰਡਾ ਚਾਹੀਦਾ।
ਠੀਕ, ਕੋਈ ਕਾਰਵਾਈ ਉਹਦੇ ਤੇ ਚਾਹੀਦੀ, ਏਜੰਟ ਤੇ ਵੀ ਚਾਹੀਦੀ ਕੋਈ
ਹਾਂਜੀ, ਜੇ ਸਾਡਾ ਮੁੰਡਾ ਦੇ ਦੇ ਤਾਂ ਵਾਪਸ ਠੀਕ ਹੈ, ਨਹੀਂ ਤਾਂ ਫਿਰ ਕਾਰਵਾਈ ਤਾਂ ਕਰਨੀ ਹੈ ਅਸੀਂ।
ਏਜੰਟ ਤੇ ਵੀ ਚਾਹੀਦੀ ਕਰ।
ਹਾਂਜੀ, ਕਾਰਵਾਈ ਏਜੰਟ ਤੇ ਅਸੀਂ ਕਰਨੀ ਹੈ। ਜੇ ਸਾਡੀ ਕੋਈ ਸਰਕਾਰ ਜਾਂ ਕੋਈ ਵੀ ਮਦਦ ਕਰੇ, ਬੜੀ ਮਿਹਰਬਾਨੀ ਹੋਵੇ ਜੇ ਸਾਡਾ ਮੁੰਡਾ।
ਏਜੰਟ ਨਾਲ ਵੀ ਕੋਈ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਕੋਈ ਕਹਿ ਰਿਹਾ ਕੁਛ?
ਨਹੀਂ ਨਹੀਂ, ਉਹਨੇ ਲਾਰਾ ਹੀ ਸਿਰਫ ਲਾਇਆ ਹੋਇਆ ਵੀ ਤੁਹਾਡੀ ਗੱਲ ਕਰਵਾ ਦਵਾਂ, ਅਜੇ ਤੱਕ ਗੱਲ ਨਹੀਂ ਹੋਈ।
ਕਿੰਨੇ ਦਿਨ ਤੋਂ ਗੱਲ ਨਹੀਂ ਹੋ ਰਹੀ?
ਗੱਲ ਨੂੰ 25 ਮਹੀਨਾ ਹੋ ਚੱਲਿਆ, 25।
ਕੋਈ ਗੱਲ ਨਹੀਂ ਕਰਾ ਰਿਹਾ ਵੀ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਰੱਖਿਆ?
ਹਾਂਜੀ ਹਾਂਜੀ, ਕੋਈ ਬੰਨਿਆ ਆਇਆ ਉਹਨੂੰ, ਅੰਦਰ ਕੁੱਟਦੇ ਆ ਉਹਨੂੰ।
ਠੀਕ।
ਸਾਨੂੰ ਪੂਰਾ ਸ਼ੱਕ ਏਜੰਟ ਨੇ ਹੀ ਉਹਨੂੰ ਅੱਗੇ ਕਰਾਇਆ, ਏਜੰਟ ਨੇ ਉਹਨੂੰ ਪੈਸੇ ਦੇਣੇ ਆ।
ਪੈਸਿਆਂ ਦੀ ਮੰਗ ਕੀਤੀ ਜਾ ਰਹੀ ਤੁਹਾਡੀ?
ਹਾਂ, ਪੈਸਿਆਂ ਦੀ ਮੰਗ, ਏਜੰਟ ਨੇ ਪੈਸੇ ਦੇਣੇ ਆ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ?
1 ਕਰੋੜ ਤੋਂ ਉੱਪਰ ਮੰਗ ਰਹੇ ਆ।
ਛੱਡਣ ਦੀ ਮੰਗ ਕੀਤੀ ਨਹੀਂ, ਛੱਡਾਂਗੇ ਤਾਂ
ਫੇਰ ਛੱਡਾਂਗੇ, ਕਰੋੜ ਰੁਪਈਏ ਤੋਂ ਉੱਪਰ ਚਾਹੀਦੇ ਨੇ, ਫੇਰ ਛੱਡਾਂਗੇ।
ਠੀਕ। ਹੁਣ ਕਾਰਵਾਈ ਇਹਦੇ ਤੇ ਵੀ ਹੋਣੀ ਚਾਹੀਦੀ, ਕਾਰਵਾਈ ਏਜੰਟ ਤੇ ਵੀ ਹੋਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਏਜੰਟ ਨੂੰ। ਅਸੀਂ ਏਜੰਟ ਨੂੰ ਸਾਰੇ ਦੇ ਚੁੱਕੇ ਹਾਂ।
ਮੇਰਾ ਬਲਵਿੰਦਰ ਕੌਰ।
ਅੱਜ ਬਲਵਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂ, ਅਸੀਂ ਮਾਲੇ ਵਾਲੇ ਦੇ ਮਖੂ ਦੇ।
ਮਖੂ ਤੁਹਾਡੇ?
ਹਾਂ,
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਕੁਛ ਨਹੀਂ ਹੋਈ। ਅਸੀਂ ਕਹਿੰਦੇ ਸੀ ਸਾਡਾ ਮੁੰਡਾ ਤੂੰ ਘਰ ਲਗਾ, ਸਾਡੇ ਨਾਲ 20 ਦਿਨਾਂ ਦੀ ਕੀਤੀ ਸੀ।
ਨਹੀਂ, ਮੁੰਡੇ ਨੂੰ ਕਿੱਥੇ ਭੇਜਿਆ ਤੁਸੀਂ, ਕਿਵੇਂ ਭੇਜਿਆ ਸੀ ਕਿ ਕਿੰਨੇ ਪੈਸੇ ਨਾਲ?
ਅਸੀਂ ਅਮਰੀਕਾ ਭੇਜਿਆ ਸੀ।
ਕੀ ਕੰਮ ਕਾਰ ਵਾਸਤੇ ਭੇਜਿਆ ਸੀ?
ਹਾਂ, ਕੰਮ ਕਾਰ ਵਾਸਤੇ ਪੈਸਾ।
ਅੱਛਾ ਜੀ, ਮੁੰਡੇ ਕਿੰਨੀ ਉਮਰ ਸੀ, ਮੁੰਡੇ ਦੇ ਨਾਮ ਕੀ?
ਮੁੰਡੇ ਦਾ ਨਾਂ ਰਵੀ ਕੁਮਾਰ।
ਰਵੀ ਕੁਮਾਰ।
ਹਾਂ,
ਕਿੰਨੀ ਉਮਰ ਸੀ?
20 25 ਸਾਲ ਦਾ ਹੋਵੇਗਾ। ਹਾਂ, ਯਾਦ ਨਹੀਂ ਹੈਗਾ।
25 ਕੁ ਸਾਲ ਸੀ।
ਹਾਂ,
ਅੱਛਾ, ਕੀ ਉੱਥੇ ਕੰਮ ਕਾਰ ਵਾਸਤੇ ਕਿੱਥੇ ਕਿਵੇਂ ਭੇਜਿਆ ਸੀ? ਏਜੰਟ ਰਾਹੀਂ ਕਿਵੇਂ ਭੇਜਿਆ?
ਏਜੰਟ ਰਾਹੀਂ ਭੇਜਿਆ ਸੀ।
ਕਿੰਨੇ ਪੈਸੇ ਲਾ ਕੇ?
ਅਸੀਂ ਲਾਏ ਸੀ 35 ਲੱਖ ਉਹਨੇ ਮੰਗਾ ਸੀ।
ਵੀ ਡੌਂਕੀ ਲਾ ਕੇ ਉਹਨੇ 36 ਲੱਖ ਲੈ ਲਿਆ ਸਾਡੇ ਕੋਲ। ਹਾਂ।
ਹੁਣ ਮੁੰਡਾ ਕਿਸ ਤਰ੍ਹਾਂ ਦੇ ਹਾਲਾਤਾਂ 'ਚ?
ਬਹੁਤ ਮਾੜੀ ਹਾਲਤ ਉਹਦੀ।
ਕਿਸ ਤਰ੍ਹਾਂ ਰੱਖਿਆ ਉਹਨੇ?
ਇਹ ਨਹੀਂ ਤਾਂ ਗੱਲ ਨਹੀਂ ਸਾਡੇ ਨਾਲ ਹੋਈ।
ਗੱਲ ਨਹੀਂ ਹੋਈ? ਕਿੰਨੇ ਦਿਨ ਤੋਂ ਗੱਲ ਨਹੀਂ ਹੋਈ? ਕਿੰਨੇ ਦਿਨ ਤੋਂ ਗੱਲ ਨਹੀਂ ਹੋਈ?
ਮਹੀਨੇ ਦੀ ਗੱਲ ਹੋ ਗਈ, ਮਹੀਨੇ।
ਮਹੀਨੇ ਦੇ ਕਰੀਬ ਹੋ ਗਿਆ।
ਹਾਂ।
ਕੋਈ ਗੱਲ ਨਹੀਂ ਕਰਾ ਰਿਹਾ ਕੋਈ ਵੀ?
ਨਾ, ਗੱਲ ਨਹੀਂ ਕਰਾ ਰਿਹਾ ਕੋਈ ਵੀ।
ਕੀ ਹੋਇਆ ਕਿ ਮੁੰਡੇ ਨੂੰ ਹੁਣ ਕਿਸ ਤਰ੍ਹਾਂ ਰੱਖਿਆ ਹੈ?
ਪਲਾਸ਼ ਦੇ ਵਿੱਚ ਸੱਟਾ ਪਿਆ ਹੈ।
ਅੱਛਾ, ਕੌਣ ਤੁਹਾਨੂੰ ਧਮਕੀਆਂ ਦੇ ਰਿਹਾ, ਕੌਣ, ਕੀ ਕਾਰਨ?
ਸਰ ਧਮਕੀ ਜਗੀਰਾ ਦਿੰਦਾ।
ਜਗੀਰਾ ਕੌਣ ਹੈ?
ਉਹ ਏਜੰਟ ਹੈ।
ਜਿਹਨੇ ਭੇਜਿਆ ਹੈ?
ਹਾਂ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਰਾਜੇ ਵਾਲੇ ਤੋਂ।
ਰਾਜੇ ਵਾਲੇ ਦਾ?
ਹਾਂ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਮੁੰਡਾ ਸਾਡਾ ਮੇਰੇ ਝੋਲੀ ਚ ਪਾ ਦੇਣ।
ਹਾਂ ਹਾਂ, ਵਿਆਹੁਣ ਵਾਲਾ ਸੀ ਮੁੰਡਾ?
ਹਾਂ, ਵਿਆਹੁਣ ਵਾਲਾ ਸੀ।
ਮੇਰੇ ਹੁਣੇ ਹੀ ਇੱਕ ਮਿੰਟ ਪਹਿਲਾਂ ਹੀ ਉਹ ਪੇਸ਼ ਹੋਏ ਆ ਪਰਿਵਾਰ ਵਾਲੇ, ਤੇ ਉਹਨਾਂ ਨੇ ਦੱਸਿਆ ਵੀ ਕਿਸੇ ਏਜੰਟ ਵੱਲੋਂ ਵੀ ਇਹਨਾਂ ਨੇ ਉਸ ਨੂੰ ਪੈਸੇ ਦਿੱਤੇ ਸੀਗੇ ਉਸ ਨੂੰ ਅਮਰੀਕਾ ਭੇਜਣ ਵਾਸਤੇ, ਜੋ ਕਿ ਹੁਣ ਮੈਕਸੀਕੋ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਨੌਜਵਾਨ ਹੈ, ਲੜਕਾ ਹੈ, ਉਹ ਫਸਿਆ ਹੋਇਆ ਹੈ ਇਹਨਾਂ ਦੇ ਕਹਿਣ ਮੁਤਾਬਕ, ਤੇ ਜਿਹੜੇ ਏਜੰਟ ਉਸ ਨੂੰ ਵਾਪਸ ਕਰਨ ਵਿੱਚ ਕੋਈ ਇਹਨਾਂ ਦੀ ਮਦਦ ਨਹੀਂ ਕਰ ਰਿਹਾ, ਤੇ ਜੋ ਕਿ ਕਾਫੀ ਇਹਨਾਂ ਤੋਂ ਮੋਟੀ ਰਕਮ ਵੀ ਲੈ ਚੁੱਕਿਆ ਹੈ। ਮੈਂ ਹੁਣੇ ਉਹਨੂੰ ਮਾਰਕ ਕਰਕੇ ਹਟਿਆ, ਐਸਐਚਓ ਦੀ ਡਿਊਟੀ ਲਾਈ ਹੈ, ਤੇ ਅਸੀਂ ਜੋ ਵੀ ਹੋ ਸਕਦਾ ਅਸੀਂ ਉਹਦਾ ਜਿਹੜਾ ਜਲਦ ਤੋਂ ਜਲਦ ਕਰਾਂਗੇ, ਤੇ ਜਿਹੜਾ ਕਾਨੂੰਨੀ ਕਾਰਵਾਈ ਉੱਤੇ ਕਰਨੀ ਬਣਦੀ ਹੋਊਗੀ ਏਜੰਟ ਤੇ, ਉਹ ਵੀ ਕਰਾਂਗੇ। ਪਹਿਲਾਂ ਜਿਹੜੇ ਮੇਨ ਪ੍ਰਾਇੋਰਟੀ ਹੈ ਵੀ ਉਹ ਬੱਚਾ ਵਾਪਸ ਆ ਜਾਏ।